ਹਾਂਜੀ ਦਰਸ਼ਕੋ, ਭੈਣੋ ਤੇ ਭਰਾਵੋ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਤੇ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਤੇ ਮੈਂ ਜੁਝਾਰ ਸਿੰਘ ਅੱਜ ਪਹੁੰਚਿਆ ਹਾਂ ਪਿੰਡ ਚਨਾਰਥਲ ਕਲਾਂ। ਇਹ ਦੱਸ ਦੇਵਾਂ ਕਿ ਜਿਹੜਾ ਇਹ ਪਿੰਡ ਚਨਾਰਥਲ ਕਲਾਂ ਏ, ਇਹ ਪਿੰਡ ਹੈਗਾ ਜੀ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਪੈਂਦਾ ਏ ਚਨਾਰਥਲ ਕਲਾਂ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਵਿਊ, ਤੁਸੀਂ ਦੇਖ ਰਹੇ ਹੋ ਜਿਹੜਾ ਵਿਊ ਆ ਨਾ, ਇਹ ਨਹਿਰ ਆ ਤੁਸੀਂ ਵੇਖ ਰਹੇ ਹੋ, ਇਹ ਭਾਖੜਾ ਨਹਿਰ ਆ। ਤੇ ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਅੱਜ ਜਾਣਕਾਰੀ ਦੇਵਾਂਗੇ ਜੀ ਆਪਣੇ ਚੈਨਲ ਤੇ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਕਾਫੀ ਵੱਡੀ ਛੱਲ ਪੈਂਦੀ ਹੈ, ਝਾਲ ਵੀ ਕਹਿ ਸਕਦੇ ਹਾਂ ਜਿਸ ਨੂੰ। ਦੇਖ ਸਕਦੇ ਹੋ ਕਾਫੀ ਵੱਡੀ ਝਾਲ ਪੈਂਦੀ ਹੈ ਇਸ ਜਗ੍ਹਾ ਤੇ। ਤੇ ਜਿਹੜੀ ਨਹਿਰ ਦੀ ਚੜਾਈ ਆ ਇਸ ਜਗ੍ਹਾ ਤੇ, ਆਹ ਦਿਖਾਓ ਜੀ, ਇਸ ਜਗ੍ਹਾ ਤੇ ਨਾ ਜਿਹੜੀ ਇਸ ਦੀ ਚੜਾਈ ਹੈ ਇਸ ਤਰਫ ਨੂੰ, ਇਹ ਸੱਤਰ ਫੁੱਟ ਦੇ ਕਰੀਬ ਆ ਜੀ ਚੜਾਈ ਇਸ ਦੀ, ਸੱਤਰ ਫੁੱਟ ਕਹਿ ਸਕਦੇ ਹਾਂ।